ਹੁਸ਼ਿਆਰਪੁਰ ਰੋਡ ਪੁੱਲਾ ਰਾਈ ਚੌਂਕ ਵਿਖੇ ਥਾਣਾ ਸਦਰ ਦੇ ਐਸਐਚਓ ਅਮਨਦੀਪ ਨਾਹਰ ਵੱਲੋਂ ਰਾਤ ਦੇ ਸਮੇਂ ਨਾਕਾ ਲਗਾ ਕੀਤੀ ਗਈ ਵਾਹਨਾਂ ਦੀ ਚੈਕਿੰਗ।
ਤੁਹਾਡੀ ਡਿਊਟੀ ਨੂੰ ਤੁਹਾਡਾ ਸਾਰਾ ਸ਼ਹਿਰ ਫਗਵਾੜਾ ਤੁਹਾਨੂੰ ਯਾਦ ਕਰਦਾ ਜੀ। ਤੇ ਅੱਜ ਸਰ ਭੁੱਲਾ ਰਾਈ ਚੌਂਕ ਹੁਸ਼ਿਆਰਪੁਰ ਤੇ ਨਾਕਾ ਕਿਸ ਸੰਬੰਧੀ ਲਾਇਆ ਸਰ?
ਇਹ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਤੇ ਐਸਪੀ ਸਾਹਿਬ ਫਗਵਾੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਜਿਹੜੀ ਵੱਖ-ਵੱਖ ਪੁਆਇੰਟਾਂ ਤੇ ਨਾਕਾਬੰਦੀ ਹੋਈ ਸੀ, ਜੋ ਅਸੀਂ ਅੱਜ ਇੱਥੇ ਭੁੱਲਾ ਰਾਏ ਚੌਂਕ ਵਿਖੇ ਨਾਕਾਬੰਦੀ ਕੀਤੀ ਹੈ ਤੇ ਜਿੱਥੇ ਅਸੀਂ ਟ੍ਰਿਪਲ ਰਾਈਡਿੰਗ ਤੇ ਹਾਈ ਪਿਚ ਮਿਊਜ਼ਿਕ ਵਾਲੀਆਂ ਕੁਝ ਗੱਡੀਆਂ ਦੇ ਚਲਾਨ ਕੀਤੇ।
ਸਰ, ਤੁਹਾਡੀ ਡਿਊਟੀ ਨੂੰ ਦੇਖਦੇ ਹਾਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਵੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਵਾ, ਉਹਦੀਆਂ ਵੀ ਮੁਬਾਰਕਾਂ ਸਰ। ਤੇ ਤੁਸੀਂ ਹੁਣ ਗਲਤ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤੇ ਇਹਨਾਂ ਨੂੰ ਇਹੀ ਮੈਸੇਜ ਆ ਹਮੇਸ਼ਾ ਦੀ ਤਰ੍ਹਾਂ ਕਿ ਕੋਈ ਵੀ ਇਲਾਕੇ ਦੇ ਵਿੱਚ ਗਲਤ ਕੰਮ ਨਾ ਕਰੋ ਤੇ ਅਗਰ ਤੁਸੀਂ ਕੋਈ ਵੀ ਗਲਤ ਕੰਮ ਕਰੋਗੇ ਤੇ ਉਹਦਾ ਤੁਹਾਨੂੰ ਵੀ ਨਤੀਜਾ ਭੁਗਤਣਾ ਪਊਗਾ, ਤੁਹਾਡੇ ਖਿਲਾਫ ਸਖਤ ਐਕਸ਼ਨ ਹੋਊਗਾ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਆ ਵੀ ਕੋਈ ਕੋਈ ਗਲਤ ਕੋਈ ਕਿਸੇ ਅਨਸਰ ਬਾਰੇ ਪਤਾ ਲੱਗਦਾ ਹੈ ਤਾਂ ਤੁਹਾਨੂੰ ਇਤਲਾਹ ਕਰਨ?
ਹਾਂਜੀ, ਬਿਲਕੁਲ ਜੀ, ਸਾਨੂੰ ਇਤਲਾਹ ਕਰਨ। ਤੇ ਇੱਕ ਸ਼ਹਿ- ਸ਼ਹਿਰ ਵਾਸੀਆਂ ਨੂੰ ਮੈਸੇਜ ਆ ਕਿ ਜਿਹੜੇ ਛੋਟੇ ਬੱਚੇ ਆ ਅੰਡਰ ਏਜ, ਉਹਨਾਂ ਨੂੰ ਜਿਹੜੇ ਵਹੀਕਲ ਨਾ ਦਿੱਤੇ ਜਾਣ, ਇਹ ਗੌਰਮੈਂਟ ਦੀਆਂ ਹਦਾਇਤਾਂ।
ਤੇ ਸਰ, ਹੁਣ ਰੂਟੀਨ ਨਾਕਾਬੰਦੀ ਇਸ ਤਰ੍ਹਾਂ ਚੱਲਦੀ ਰਹੇਗੀ, ਤੁਹਾਡੇ ਵੱਲੋਂ ਕਾਰਵਾਈ ਹੁੰਦੀ ਰਹੇਗੀ ਜੀ?
ਹਾਂਜੀ, ਬਿਲਕੁਲ ਜੀ, ਇਲਾਕੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਨ ਵਾਲੇ ਜਾਂ ਬੁਲਟ ਦੇ ਪਟਾਕੇ ਮਾਰਦੇ ਆ ਜਾਂ ਹਾਈ ਪਿਚ ਮਿਊਜ਼ਿਕ ਚਲਾਉਂਦੇ ਆ, ਉਹਨਾਂ ਦੇ ਖਿਲਾਫ ਜਿਹੜਾ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ, thank you ਜੀ।